ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਅਸੀਂ ਬੈਠੇ ਆ, ਇਹ ਸਥਾਨ ਦਾ ਨਾਮ ਗੁਰਦੁਆਰਾ ਸ਼ਹੀਦ ਬੁੰਗਾ ਬਗੀਚੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਅਬਿਆਣਾ ਖੁਰਦ ਦਾ ਹੈ। ਇਹ ਦਸਵੇਂ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਸਥਾਨ ਹੈ। ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਉਸ ਵਕਤ ਦਸਵੇਂ ਪਾਤਸ਼ਾਹ ਜੀ ਨੇ ਸਾਰੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ ਕਿ ਸ਼ਸਤਰਧਾਰੀ ਹੋਵੋ, ਪਰ ਕੁਝ ਸਿੱਖ ਅਜੇ ਨਹੀਂ ਸਨ ਸ਼ਸਤਰਧਾਰੀ ਹੋਏ। ਤੋ ਇਧਰੋਂ ਸੰਗਤਾਂ ਦਾ ਇੱਕ ਜਥਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਿਹਾ ਸੀ। ਜਦੋਂ ਬਜਰੂੜ ਪਿੰਡ ਪਾਰ ਕਰਨ ਲੱਗੇ, ਉੱਥੋਂ ਦੇ ਹੰਕਾਰੀ ਰੰਗੜ ਮੁਸਲਮਾਨਾਂ ਨੇ ਉਹਨਾਂ ਸਿੱਖਾਂ ਦੇ ਉੱਤੇ ਹਮਲਾ ਕੀਤਾ। ਤੋ ਉਹਨਾਂ ਦੇ ਵਿੱਚੋਂ ਦੋ ਸਿੱਖ ਜਿਹੜੇ ਹਨ, ਉਹ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਜ਼ਿਆਦਾ ਜ਼ਖਮੀ ਸਨ, ਸ਼ਹੀਦ ਹੋ ਗਏ। ਸਿੱਖ ਸੰਗਤਾਂ ਨੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਵਿਖੇ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਨਾਲ ਧੱਕਾ ਹੋਇਆ, ਸਾਡੇ ਤੇ ਜ਼ੁਲਮ ਹੋਇਆ ਹੈ। ਦਸਵੇਂ ਪਾਤਸ਼ਾਹ ਜੀ ਨੇ ਉਹਨਾਂ ਸਿੱਖਾਂ ਦੀ ਬੇਨਤੀ ਨੂੰ ਸੁਣ ਕੇ ਦੋ ਦਿਨ ਛੱਡ ਕੇ ਤੀਜੇ ਦਿਨ ਫਿਰ ਚੋਣਵੇਂ ਸਿੰਘ ਲੈ ਕੇ ਨਾਲ ਬਾਬਾ ਬਚਿੱਤਰ ਸਿੰਘ ਸਾਹਿਬ ਜੀ, ਭਾਈ ਆਲਮ ਸਿੰਘ ਜੀ, ਬਾਬਾ ਉਦੇ ਸਿੰਘ ਸਾਹਿਬ ਜੀ, ਭਾਈ ਸਾਹਿਬ ਸਿੰਘ ਜੀ ਪੰਜਾਂ ਪਿਆਰਿਆਂ ਵਿੱਚੋਂ, ਤੋ ਉਹਨਾਂ ਨੂੰ ਨਾਲ ਲੈ ਕੇ ਪਹਿਲਾਂ ਸਰਥਲੀ ਪੜਾਅ ਕੀਤਾ, ਜਿੱਥੇ ਗੁਰਦੁਆਰਾ ਸ਼੍ਰੀ ਰਣਥੰਮ ਸਾਹਿਬ ਹੈ। ਫਿਰ ਬਜਰੂੜ ਦੀ ਜੰਗ ਕੀਤੀ ਹੈ, ਉਹਨਾਂ ਨੂੰ ਰੰਗੜਾਂ ਨੂੰ ਹਰਾਇਆ ਹੈ। ਫਿਰ ਉੱਥੇ ਜਿਹੜੇ ਸਿੱਖ ਸ਼ਹੀਦ ਹੋਏ ਸਿੱਖ ਫੌਜਾਂ ਦੇ ਵਿੱਚੋਂ, ਉਹ ਪਿੰਡ ਦੇ ਵਿੱਚ ਜ਼ਿਆਦਾ ਤੰਬਾਕੂ ਪੀਣ ਵਾਲੇ ਜਾਂ ਮੁਸਲਮਾਨ ਸਨ, ਉਹ ਜਗ੍ਹਾ ਯੋਗ ਨਹੀਂ ਸੀ ਉਹਨਾਂ ਦਾ ਸੰਸਕਾਰ ਕਰਨ ਦੇ ਲਈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਿੰਘਾਂ ਦੇ ਪਾਵਨ ਸਰੀਰਾਂ ਨੂੰ ਚੁੱਕ ਕੇ ਇਸ ਸਥਾਨ ਤੇ ਲੈ ਕੇ ਆਂਦਾ, ਕਿਉਂਕਿ ਬਜ਼ੁਰਗ ਵੀ ਦੱਸਦੇ ਸਨ ਕਿ ਇੱਥੇ ਪਾਣੀ ਚੱਲਦਾ ਹੁੰਦਾ ਸੀ ਤੇ ਵਸੀਮਾ ਹੁੰਦਾ ਸੀ। ਇੱਥੇ ਸਤਿਗੁਰੂ ਜੀ ਆਪ ਆ ਕੇ ਉਹਨਾਂ ਨੇ ਆਪਣੇ ਹੱਥੀਂ ਉਨੱਤੀ ਸਿੰਘਾਂ ਦਾ ਸੰਸਕਾਰ ਕੀਤਾ ਹੈ। ਤੋ ਇਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਸਥਾਨ ਹੈ। ਇੱਥੇ ਹਰ ਸਾਲ ਤਿੰਨ ਜੋੜ ਮੇਲੇ ਮਨਾਏ ਜਾਂਦੇ ਆ। ਜਿਹੜਾ ਜਨਵਰੀ ਦੀ ਦਸ, ਗਿਆਰਾਂ, ਬਾਰਾਂ ਮਾਘ ਨੂੰ ਦੇਸੀ ਮਹੀਨੇ ਮੁਤਾਬਕ ਪ੍ਰੋਗਰਾਮ ਹੁੰਦਾ, ਉਹ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਹੁੰਦਾ ਹੈ। ਦੂਜਾ ਜੋੜ ਮੇਲਾ ਹੋਲੇ ਮਹੱਲੇ ਤੋਂ ਅਗਲੇ ਦਿਨ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜੋ ਦਲ ਪੰਥ ਦੇ ਮੁਖੀ ਹਨ ਬਾਰ੍ਹਵੇਂ, ਉਹ ਦਲ ਪੰਥ ਸਮੇਤ ਹਾਥੀ ਘੋੜਿਆਂ ਦੇ ਸਮੇਤ ਇੱਥੇ ਪਹੁੰਚਦੇ ਆ। ਤਿੰਨ ਦਿਨ ਪੜਾਅ ਹੁੰਦਾ, ਸ਼੍ਰੀ ਆਦਿ ਦਸਮ ਸਾਹਿਬ ਜੀ ਦੇ ਪਾਠ ਹੁੰਦੇ ਨੇ, ਤੋਂ ਘੋੜਿਆਂ ਦੀਆਂ ਦੌੜਾਂ ਲੱਗਦੀਆਂ ਨੇ। ਤੋਂ ਦੂਜਾ ਜੋੜ ਮੇਲਾ ਹੋਲੇ ਮਹੱਲੇ ਤੋਂ ਅਗਲੇ ਦਿਨ ਸ਼ੁਰੂ ਹੁੰਦਾ ਹੈ। ਤੀਜਾ ਜੋ ਜੋੜ ਮੇਲਾ ਹੁੰਦਾ ਉਹ ਸਿੰਘ ਸਾਹਿਬ ਬਾਬਾ ਧਰਮ ਸਿੰਘ ਸਾਹਿਬ ਜੀ ਹੋਣਾ ਦੀ ਯਾਦ ਦੇ ਅੰਦਰ ਅੱਸੂ ਦੇ ਦੂਜੇ ਨਰਾਤੇ ਨੂੰ ਆਰੰਭ ਹੁੰਦਾ ਹੈ। ਜਿਨ੍ਹਾਂ ਨੇ ਇਹ ਅਸਥਾਨ ਸੰਨ ਅਠਾਰਾਂ ਸੌ ਪਚਾਸੀ ਦੇ ਅੰਦਰ ਇਹ ਅਸਥਾਨ ਪ੍ਰਗਟ ਕੀਤਾ ਸੀ, ਉਹ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਤੇ ਉਹਨਾਂ ਨੇ ਬੜਾ ਲੰਮਾ ਚਿਰ ਸੇਵਾ ਕੀਤੀ ਹੈ। ਉੱਥੇ ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ, ਨਿਸ਼ਾਨ ਸਾਹਿਬ ਲੱਗਿਆ ਹੈ। ਇਸ ਸਥਾਨ ਦਾ ਨਾਮ, ਨਗਰ ਦਾ ਨਾਮ ਉੱਥੇ ਲਿਖਿਆ ਹੋਇਆ। ਤੋਂ ਸਾਲ ਦੇ ਤਿੰਨ ਜੋੜ ਮੇਲੇ ਇਸ ਪਾਵਨ ਸਥਾਨ ਤੇ ਮਨਾਏ ਜਾਂਦੇ ਆ। ਚੌਵੀ ਘੰਟੇ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਲੰਗਰ ਪਾਣੀ ਦਾ, ਰਹਿائش ਦਾ ਪ੍ਰਬੰਧ ਹੈ ਜੀ।
ਅਸੀਂ ਜ਼ਿਆਦਾਤਰ ਦੇਖਦੇ ਹਾਂ ਵੀ ਇੱਥੇ ਜਿੰਨੇ ਵੀ ਅਖੰਡ ਪਾਠ ਸਾਹਿਬ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਹੁੰਦੇ ਆ, ਉਹ ਪੂਰੇ ਨਿਹੰਗ ਸਿੰਘ ਹੁੰਦੇ ਆ।
ਹਾਂਜੀ।
ਤੇ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਵੀ ਉਹ ਕਾਫੀ ਲੰਬਾ ਪੈਂਦਾ, ਯਾਨੀ ਕਿ ਪੂਰੀ ਮਰਿਆਦਾ ਦੇ ਅਨੁਸਾਰ, ਜਿਹੜੀ ਪੁਰਾਤਨ ਮਰਿਆਦਾ ਹੈ ਇਹ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਸਥਾਨ ਹੈ ਜਿਹੜਾ, ਇੱਥੇ ਉਸ ਪੁਰਾਤਨ ਮਰਿਆਦਾ ਨੂੰ ਬਰਕਰਾਰ ਰੱਖਿਆ ਹੋਇਆ ਹੈ ਜੀ।
ਜੀ। ਬਿਲਕੁਲ ਜੀ, ਬਿਲਕੁਲ। ਇੱਥੋਂ ਇੱਥੇ ਨਿਹੰਗ ਸਿੰਘ ਹੀ ਪਾਠੀ ਸਿੰਘ ਹੁੰਦੇ ਨੇ ਜ਼ਿਆਦਾ ਕਰਕੇ, ਕਿਉਂਕਿ ਹੁਣ ਜੇ ਉਹ ਨਿਹੰਗ ਸਿੰਘ ਗ੍ਰੰਥੀ ਸਿੰਘ ਆ ਬੜੇ ਘੱਟ ਹੈ, ਪਰ ਫੇਰ ਵੀ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਨੂੰ ਹੀ ਇੱਥੇ ਸੱਦਿਆ ਜਾਏ।
ਹੂੰ
ਤਿਆਰ ਬਰ ਤਿਆਰ ਸਿੰਘ ਹੁੰਦੇ ਨੇ, ਸ਼ਾਸਤਰਧਾਰੀ ਹੁੰਦੇ ਨੇ।
ਠੀਕ ਹੈ ਜੀ।
ਕਿਉਂਕਿ ਦਸਵੇਂ ਪਾਤਸ਼ਾਹ ਜੀ ਦਾ ਵੀ ਹੁਕਮ ਹੈ ਵੀ ਜਿਹੜਾ ਵੀ ਸਿੰਘ ਮੇਰੇ ਦਰਸ਼ਨਾਂ ਦੇ ਲਈ ਆਵੇ, ਉਹ ਅੰਮ੍ਰਿਤ ਵੇਲੇ ਤਿਆਰ ਬਰ ਤਿਆਰ ਹੋ ਕੇ ਕਮਰ ਕਸਾ ਕਰਕੇ ਆਵੇ। ਹੁਣ ਜੇ ਸਿੰਘ ਤਿਆਰ ਬਰ ਤਿਆਰ ਹੀ ਹੈ ਨਹੀਂ, ਫਿਰ ਕਮਰ ਕਸਾ ਕਿੱਥੋਂ ਕਰਨਾ? ਇਸ ਕਰਕੇ ਪੁਰਾਣੀ ਮਰਿਆਦਾ ਨੂੰ ਬਰਕਰਾਰ ਰੱਖਿਆ ਹੋਇਆ ਜੀ।
ਇਹ ਜਿਹੜਾ ਇਹ ਸਥਾਨ ਹੈ, ਇਹ ਜੇ ਸੰਗਤ ਨੇ ਕਿਸੇ ਨੇ ਆਉਣਾ ਹੋਵੇ, ਉਹਨਾਂ ਨੂੰ ਇਸ ਸਥਾਨ ਦਾ ਰੂਟ ਜ਼ਰੂਰ ਦੱਸ ਦਿੱਤਾ ਜਾਵੇ।
ਇਹ ਸਥਾਨ ਰੋਪੜ ਤੋਂ ਤੇ ਨੂਰਪੁਰ ਦੇ ਵਿਚਾਲੇ ਪੈਂਦਾ ਜੀ। ਪਿੰਡ ਅਬਿਆਣਾ ਤੇ ਮਾਧੋਵਾਲ ਦੇ ਵਿਚਾਲੇ ਪੱਛਮ ਦੀ ਸਾਈਡ ਤੇ ਹੈ।
ਠੀਕ ਹੈ।
ਤੇ ਸੜਕ ਤੇ ਦਾਣਾ ਮੰਡੀ ਪੈਂਦੀ ਆ, ਉਹਦੇ ਨਾਲੋਂ ਨਾਲ ਸੜਕ ਬਣੀ ਹੋਈ ਆ ਜੀ, ਬੋਰਡ ਲੱਗਿਆ ਹੋਇਆ ਹੈ। ਤੋਂ ਇੱਥੇ ਅਬਿਆਣੇ ਤੇ ਮਾਧੋਵਾਲ ਦੇ ਵਿਚਾਲੇ ਸਥਾਨ ਹੈ ਜੀ।
ਦਲ ਪੰਥ ਬਿਧੀ ਚੰਦ ਵਾਲੇ ਮਹਾਂਪੁਰਖ ਇਸ ਸਥਾਨ ਤੇ ਪਹੁੰਚਦੇ ਆ, ਔਰ ਉਹਨਾਂ ਦੇ ਨਾਲ ਬਾਬਾ ਜੀ ਉਹਨਾਂ ਦਾ, ਬਾਬਾ ਬਲਦੇਵ ਸਿੰਘ ਜੀ ਉਹਨਾਂ ਦਾ, ਤੁਹਾਡੇ ਪਿਤਾ ਜੀ ਦਾ ਬਹੁਤ ਜ਼ਿਆਦਾ ਪਿਆਰ ਹੈ।
ਹਾਂਜੀ ਹਾਂਜੀ।
ਤੇ ਇਹ ਕਦੋਂ ਤੋਂ ਬਾਬਾ ਜੀ ਇੱਥੇ ਇਸ ਜਗ੍ਹਾ ਤੇ ਆਸਣ ਲਾਉਂਦੇ ਆ, ਜਦੋਂ ਪਹੁੰਚਦੇ ਆ ਜੋੜ ਮੇਲੇ ਦੇ ਉੱਤੇ?
ਉਹ ਹੋਲੇ ਮਹੱਲੇ ਨੂੰ ਹਰ ਸਾਲ ਆਉਂਦੇ ਜੀ, ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਲਗਾਤਾਰ ਇੱਥੇ ਹਰ
ਹੋਲੇ ਮਹੱਲੇ ਤੋਂ ਬਾਅਦ ਕਿਸ ਦਿਨ ਭੋਗ ਹੁੰਦਾ ਇੱਥੇ ਇਹਦਾ ਅਖੰਡ ਪਾਠ ਸਾਹਿਬ ਦਾ?
ਜਿੱਦਾਂ ਅੱਜ ਮਹੱਲਾ ਹੋ ਗਿਆ, ਅਨੰਦਪੁਰ ਸਾਹਿਬ ਦੌੜਾਂ ਹੋ ਗਈਆਂ, ਉਹ ਤੇ ਅਗਲੇ ਦਿਨ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦਾ।
ਹੂੰ ਆਰੰਭ ਹੋ ਜਾਂਦੇ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਧੰਨਵਾਦ।
ਅਨੰਦਪੁਰ ਅਨੰਦਪੁਰ ਸਾਹਿਬ ਤੋਂ ਫਿਰ ਸਾਰਾ ਦਲ ਪੰਥ ਉੱਥੇ ਜੋੜ ਮੇਲਾ ਮਨਾ ਕੇ ਫਿਰ ਇੱਥੇ ਆਉਂਦਾ ਜੀ, ਫਿਰ ਅਗਲੇ ਪਾਸੇ ਪਟਿਆਲੇ ਵਾਲੀ ਸਾਈਡ ਜਾਂਦੇ ਹੌਲੀ ਹੌਲੀ।
ਠੀਕ ਹੈ ਜੀ।
ਹਾਂਜੀ।